ਅਸਲਾਮ ਅਲੈਕੁਮ ਤੇ ਸਤਿ ਸ੍ਰੀ ਅਕਾਲ। ਮੈਂ ਆਪਣਾ Jagwinder Singh vlog ਤੇ ਮੇਰਾ ਨਾਂ ਜੀ ਭਗਤ ਸਿੰਘ। ਅਸੀਂ ਚੱਲੇ ਆਂ ਜੀ ਅੱਜ ਘਾਹ ਵੱਢਣ ਤੇ ਨਾਲ ਬਾਬਾ ਜੀ ਹੋਰੀ ਵੀ ਆਏ ਨੇ, ਉਹ ਜਾਂਦੇ ਪਏ ਨੇ ਅੱਗੇ। ਤੇ ਇਹ ਵੇਖੋ, ਚੜ੍ਹਦੇ ਤੇ ਲਹਿੰਦੇ ਪੰਜਾਬ ਵਾਲਿਓ, ਇਹ ਮੁੰਜੀ ਪੱਕ ਗਈ ਜੇ ਤੇ ਇਹ ਵੀ ਪੱਕ ਗਈ ਦੇ ਵਿੱਚ ਵਿੱਚ ਕੱਚੀ ਜੇ। ਤੇ ਨਵੀਂ ਤੋਂ ਨਵੀਂ ਵੀਡੀਓ ਵੇਖਣ ਲਈ ਸਾਡੇ ਯੂਟਿਊਬ ਨੂੰ ਸਬਸਕ੍ਰਾਈਬ, ਲਾਈਕ ਔਰ ਸ਼ੇਅਰ ਕरें। ਤੇ ਇਹ ਵੇਖੋ, ਜਿਹੜੀ ਆ ਮੁੰਜੀ ਕਈਆਂ ਨੇ ਵਢਾ ਵੀ ਲਈ ਹੈ, ਜਿਨ੍ਹਾਂ ਨੇ ਪਹਿਲੇ ਬੀਜੀ ਦੀ ਸੀ। ਬੀਜ ਕੇ ਤੇ ਅੱਗ ਵੀ ਜਿਹੜੀ ਆ ਲਾ ਛੱਡੀ ਹੈ ਤੇ ਅੱਗੋਂ ਉਹਨਾਂ ਨੇ ਕਣਕ ਦਾ ਕਣਕ ਦਾ ਜੀ ਪ੍ਰੋਗਰਾਮ ਬਣਾ ਰਹੇ ਨੇ, ਬੀਜਣੀ ਉਹਨਾਂ ਨੇ ਕਣਕ। ਤੇ ਕਣਕ ਵੀ ਇਹਨਾਂ ਦੀ ਪਹਿਲੇ ਪੱਕ ਜਾਣੀ ਆ। ਤੇ ਇਹ ਵੇਖੋ, ਬਾਬਾ ਜੀ ਹੋਣੀ ਨੇ ਦਾਤਰੀ ਫੜੀ ਹੋਈ ਆ ਹੱਥ 'ਚ ਤੇ ਵੱਟਾਂ ਵੁੱਟਾਂ ਤੇ ਘਾਹ ਦੇਖ ਰਹੇ ਆ ਤੇ ਇਹ ਘਾਹ ਤੇ ਸਪਰੇਅ ਮਾਰੀ ਦੀ ਆ। ਤੇ ਵੱਟ ਜਿਹੜੀ ਤੇ ਅੱਗ ਲੱਗੀ ਦੀ ਆ। ਆਹੋ ਆਹੋ ਬਾਬਾ ਜੀ, ਅੱਗ ਲੱਗੀ ਦੀ ਆ। ਮੈਂ ਧਿਆਨ ਨਹੀਂ ਮਾਰਿਆ, ਮੈਂ ਵੀਡੀਓ ਵੱਲ ਧਿਆਨ ਰੱਖੇ ਦਾ। ਅੱਗ ਲੱਗੀ ਜੀ ਬਾਬਾ ਜੀ ਕਹਿ ਰਹੇ ਨੇ। ਤੇ ਬਾਬਾ ਜੀ, ਘਾਹ ਲੱਭੋ ਚੰਗਾ ਜਿਹਾ, ਫਿਰ ਵੱਢੀਏ। ਡੰਗਰ ਭੁੱਖੇ ਬੈਠੇ ਨੇ। ਪੱਠੇ ਪੁੱਠੇ ਤੇ ਹੋ ਗਏ ਨਾ ਜਿਹੜੇ ਖਤਮ ਸਾਡੇ। ਘਾਹ ਘੂ ਲੱਭਣੇ ਆ। ਲਹਿੰਦੇ ਚੜ੍ਹਦੇ ਪੰਜਾਬ ਵੱਲੋਂ ਪਛਾਣੋ ਹੋਇਆ ਮੁੰਜੀ ਕਿਹਨਾਂ ਨੇ ਲਾਈ ਸੀ। ਦੇਖੋ ਹਾਂ ਡੇਰਾ, ਤੁਸੀਂ ਵੀਡੀਓ ਵੇਖਦੇ ਰਹਿੰਦੇ ਸਾਡੀ, ਉਹ ਡੇਰਾ ਸਾਹਮਣੇ ਤੇ ਇਹ ਮੁੰਜੀ ਲਾਈ ਸੀ। ਪਛਾਣੋ ਕਿੰਨੇ ਕਿੰਨੇ ਮੁੰਜੀ ਲਾਈ ਸੀ ਤੇ ਦੱਸਿਓ ਕਮੈਂਟਾਂ 'ਚ। ਤੇ ਸਾਡੇ ਨਾਲ ਵੀਡੀਓ 'ਚ ਜੁੜੇ ਰਹੋ। ਇਹ ਵੇਖੋ ਜੀ, ਬਾਬਾ ਜੀ ਨੂੰ ਲੱਭ ਗਿਆ ਜੇ ਘਾਹ ਤੇ ਬਾਬਾ ਜੀ ਹੋਣੀ ਲਾਹਣ ਲੱਗੇ ਜੀ ਹੁਣ ਕੁਰਤਾ। ਬਾਬਾ ਜੀ ਹੋਣੀ ਨਾ ਕੁਰਤਾ ਲਾਹੁੰਦੇ ਨੇ ਤੇ ਫੇਰ ਹੀ ਪੱਠੇ ਵੱਢਦੇ ਨੇ। ਤੇ ਅਸੀਂ ਅੱਗੇ ਮਾੜਾ ਜਿਹਾ ਘਾਹ ਵੇਖ ਲਈਏ। ਤੋੜ ਹੀ ਬਾਬਾ ਜੀ ਕਹਿੰਦੇ ਘਾਹ ਵਾਧੂ ਆ ਵੱਟ ਤੇ। ਤੇ ਇਹ ਦੋ ਬੀ ਨੇ ਜੀ, ਆਹ ਪਰਲੀ ਸਾਈਡ ਤੇ ਜਿਹੜਾ ਬੀਜ ਆ ਉਹ ਪੱਕ ਗਈ ਦਾ ਅੱਜ। ਤੁਹਾਨੂੰ ਦਿਖਾਣੇ ਆ। ਆ ਵੇਖੋ, ਆਹ ਮੁੰਜੜਾਂ ਨਿਕਲੀ ਦੀਆਂ ਇਹ। ਦੋ ਬੀ ਬੀਜੇ ਦੇ ਨੇ। ਆ ਸਾਡੇ ਹੱਥਾਂ ਦੀ ਲੱਗੀ ਆ, ਆਹ ਵੇਖੋ। ਮੇਰਾ ਖਿਆਲ ਹੈ ਕਾਇਨਾਤ ਹੈ, ਇਹ ਸੁਪਰ ਹੀ ਇੱਕ ਸੁਪਰ ਹੈ, ਚੇਤਾ ਕੋਈ ਨਹੀਂ ਜੀ ਇੰਨਾ। ਤੇ ਆਹ ਵੇਖੋ, ਇੱਧਰ ਮੁੰਜੀ ਸ਼ੁੰਜੀ ਵਢੋਈ ਦੀ ਆ ਜੀ। ਤੇ ਅਸੀਂ ਹੁਣ ਵੱਢਣ ਲੱਗੇ ਆ ਜੀ ਘਾਹ। ਇੱਕ ਜਾਂ ਦੋ ਪੰਡ ਵੱਢ ਕੇ ਲੈ ਜਾਵਾਂਗੇ ਹੁਣ ਘਾਹ।
ਤੇ ਜਿਹੜੀ ਡੰਗਰਾਂ ਨੂੰ ਪਾਵਾਂਗੇ ਜਾ ਕੇ, ਤੇ ਸੁਬਹ ਫਿਰ ਵੇਖੀ ਜਾਏਗੀ ਜੀ। ਘਾਹ ਲੱਭਾਂਗੇ ਹੋਰ ਤੇ ਵੱਟਾਂਗੇ, ਸੁਬਹ ਸੁਬਹ ਹੀ ਵੱਢ ਲਾਂਗੇ। ਇਹ ਦੇਖੋ ਜੀ, ਇਹ ਪੱਤਾ ਹੈ, ਟਾਹਲੀ ਨੂੰ ਕਹਿੰਦੇ ਜੀ ਟਾਹਲੀ। ਇਹ ਸਾਡੇ ਪਾਕਿਸਤਾਨ ਦੀ ਟਾਹਲੀ ਹੈ ਜੀ। ਆਹ ਕਿੱਕਰ ਵੀ ਬੂਟੇ ਸ਼ੂਟੇ ਲੱਗੇ ਹੋਏ ਨਾ। ਜਿਹੜਾ ਵੀਰ ਨੂੰ ਸਪੋਰਟ ਕਰੋ, ਜਿਹੜਾ ਪਤਾ ਲੱਗ ਜੇ ਕਿ ਵੀਰ ਨੇ ਸਪੋਰਟ ਕੀਤੀ ਹੈ। ਤੇ ਹੁਣ ਅਸੀਂ ਘਾਹ ਵੱਢ ਲਈਏ, ਫਿਰ ਤੁਹਾਨੂੰ ਮਿਲਾਂਗੇ ਨੈਕਸਟ ਵੀਡੀਓ 'ਚ। ਤੇ ਆਪਣੇ ਐਵੇਂ ਪਿਆਰ ਪਿਊਰ ਬਣਾ ਕੇ ਰੱਖੋ ਆਪਣੇ ਵੀਰ, ਸਰਦਾਰ ਵੀਰ, ਆਪਣੇ ਪਾਕਿਸਤਾਨੀ ਸਰਦਾਰ ਵੀਰ ਨੂੰ। ਤੇ ਜਿਹੜਾ ਸਪੋਰਟ ਵੀਰ ਦੀ ਕਰੋ। ਵੀਰ ਨਾ ਆਪਣਾ ਮੇਲਾ ਵੀ ਆ ਰਿਹਾ ਹੈ ਨਨਕਾਣਾ ਸਾਹਿਬ। ਤੇ ਜਿੰਨੇ ਵੀ ਆਪਣੇ ਵੀਰ ਨਾ ਦੇਖ ਰਹੇ ਨਾ ਵੀਡੀਓ ਲਹਿੰਦੇ ਚੜ੍ਹਦੇ ਪੰਜਾਬ ਵਾਲਿਓ, ਤਾਂ ਕਮੈਂਟ ਕਰੋ ਆਪਣੇ ਵੀਰ ਨੂੰ, ਦੱਸੋ ਕਿਹੜਾ ਕਿਹੜਾ ਗੁਰਦੁਆਰੇ ਆ ਰਿਹਾ ਜਨਮ ਸਥਾਨ। ਤੇ ਆਓਗੇ ਵੀਰ ਆਪਣੇ ਨੂੰ ਮਿਲੋ, ਤੇ ਆਪਣਾ ਵੀਰ ਹੋਇਆ ਤੇ ਆਪਣਾ ਪਿੰਡ ਵੀ ਤੁਹਾਨੂੰ ਵੀਰ ਦਿਖਾਏਗਾ, ਗੁਰਦੁਆਰਿਆਂ ਦੇ ਦਰਸ਼ਨ ਵਗੈਰਾ ਵੀ ਕਰਾਏਗਾ, ਤੁਹਾਨੂੰ ਘੁਮਾਏ ਫਿਰਾਏਗਾ ਵੀ ਵੀਰ ਤੁਹਾਡਾ ਭਗਤ ਸਿੰਘ। ਤੇ Jagwinder Singh ਵੀ ਆਏਗਾ ਤੇ ਉਹਨੂੰ ਵੀ ਮਿਲਾਵਾਂਗੇ ਤੁਹਾਨੂੰ। ਤੇ ਪੂਰਨ ਦਾ ਮੈਚ ਹੋਇਆ ਜੇ ਉੱਥੇ ਨਨਕਾਣਾ ਸਾਹਿਬ, ਤੇ ਤੁਹਾਨੂੰ ਮੈਚ ਵੀ ਦਿਖਾਵਾਂਗੇ। ਤੇ ਕਾਲ ਆ ਗਈ ਜੇ ਵਿੱਚ, ਇੱਕ ਮਿੰਟ, ਹੁਣ ਥੋੜ੍ਹੀ ਜਿਹੀ ਬ੍ਰੇਕ ਲੈ ਲਈ। ਵੱਢ ਲਈ ਜੇ। ਤੇ ਇਹ ਪਈ ਜੇ ਦਾਤਰੀ ਮੇਰੀ, ਤੇ ਇਹ ਪਈ ਜੇ ਪੱਲੀ ਤੇ ਬਾਬਾ ਜੀ ਦੀ ਕਮੀਜ਼। ਤੇ ਅਸੀਂ ਉਹਨੂੰ ਵੱਢਣ ਲੱਗੇ ਹਾਂ ਘਾਹ। ਤੇ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ 'ਚ। ਲੋ ਜੀ, ਚੰਦੇ ਲਹਿੰਦੇ ਤੇ ਚੜ੍ਹਦੇ ਪੰਜਾਬ ਵਾਲਿਓ, ਅਸੀਂ ਜਿਹੜਾ ਜੀ ਵੱਢ ਲਿਆ ਜੀ ਘਾਹ, ਵੱਢ ਲਿਆ ਜੀ। ਇਹ ਦੇਖੋ, ਉਹ ਵੀ ਪਈਆਂ ਅੱਗੇ ਤੱਕ ਢੇਰੀਆਂ ਪਈਆਂ। ਤੇ ਘਾਹ ਵੱਢ ਲਿਆ, ਹੁਣ ਅਸੀਂ ਪਾਉਣ ਲੱਗੇ ਹਾਂ ਪੱਲੀ 'ਚ। ਪੱਲੀ 'ਚ ਪਾ ਕੇ ਫਿਰ ਲੈ ਕੇ ਚੱਲੇ ਹਾਂ ਘਰ। ਘਰ ਜਾ ਕੇ ਫਿਰ ਡੰਗਰਾਂ ਡੁੰਗਰਾਂ ਨੂੰ ਪਾਵਾਂਗੇ। ਨੈਕਸਟ ਤੁਹਾਨੂੰ ਅਗਲੀ ਵੀਡੀਓ 'ਚ ਮਿਲਾਂਗੇ। ਤੇ ਆ ਵੇਖੋ ਦਰਖਤ ਤੇ ਘਾਹ ਜਿਹੜਾ ਅਸੀਂ ਵੱਢਿਆ, ਵੇਖੋ ਵੱਟ, ਇਹ ਵੱਟ ਤੋਂ ਵੀ ਵੱਢਿਆ। ਉਹ ਅੱਗੋਂ ਰਹਿੰਦਾ, ਫਿਰ ਉਹ ਕੱਲ੍ਹ ਵੱਢ ਲਾਂਗੇ। ਜੇ ਕਿਸੇ ਨੇ ਵੱਢ ਲਿਆ ਠੀਕ ਹੈ, ਨਹੀਂ ਤੇ ਫਿਰ ਆਣ ਕੇ ਅਸੀਂ ਵੱਢ ਲਾਂਗੇ। ਇਹ ਆਪਣਾ ਪਿੰਡ ਹੈ ਜੀ।
ਲੋ ਜੀ, ਤੁਹਾਡੇ ਵੀਰ ਨੇ ਪੰਡ ਜਿਹੜੀ ਪਾ ਲਈ ਜੇ, ਭਰ ਲਈ ਜੇ ਫੁੱਲ। ਤੇ ਕਿੰਨਾ, ਇੱਕ, ਦੋ, ਤਿੰਨ, ਤਿੰਨ ਚਾਰ ਕਿੱਲੇ ਨਾ ਜਿੱਥੇ ਆਪਾਂ ਲੈ ਕੇ ਜਾਣੀ ਆ ਚੁੱਕ ਕੇ। ਇਹ ਪੰਡ ਜੇ ਤੇ ਉਹ ਤੁਸੀਂ ਵੇਖ ਸਕਦੇ ਹੋ, ਉਹ ਪਿੰਡ ਜੇ ਮੇਰਾ, ਉੱਥੇ ਜਾਣੀ ਜੇ ਲੈ ਕੇ ਚੁੱਕ ਕੇ।
ਸਿੱਧੀ ਘਰ ਹੀ ਖੜੀ ਆ, ਦੂਸਰੀ ਪਾਉਣੀ
ਚਲੋ ਠੀਕ ਆ, ਓਕੇ, ਬਾਏ।
ਐ ਸਵੇਰੇ ਪਾਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸਾਡਾ ਟੋਕਾ, ਇਹ ਜੀ ਭਗਤ ਸਿੰਘ, ਇਹ ਪਈ ਜੇ ਪੰਡ, ਚੁੱਕ ਕੇ ਲੈ ਆਏ ਅਸੀਂ ਪੰਡ। ਇਹ ਸਾਡਾ ਘਰ ਹੈ ਜੀ ਤੇ ਇਹ ਸਾਡਾ ਚੂਹਾ ਫਿਰਦਾ ਪਿਆ। ਇਹ ਰੇਹੜੀ ਪਈ ਜੀ, ਉਹ ਗੇਟ ਲੱਗਾ ਜੀ।